ਬਿੱਟੂ ਜਦੋਂ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਲੁਧਿਆਣਾ ਦੇ ਵਿੱਚ ਪਹੁੰਚੀ ਸੀ ਤਾਂ ਉਦੋਂ ਕਹਿੰਦੇ ਸੀ ਕਿ ਮੈਨੂੰ ਸਿਆਸਤ 'ਚ ਲਿਆਉਣ ਵਾਲੇ ਰਾਹੁਲ ਗਾਂਧੀ ਨੇ, ਤਾਂ ਪੱਗ ਬੰਨ੍ਹਣੀ ਜਿਹੜੀ ਆ ਰਾਹੁਲ ਗਾਂਧੀ ਨੇ ਸਿਖਾਈ। ਉਹ ਕਹਿੰਦੇ ਵੀ ਮੇਰੇ ਕੋਲ ਜਦੋਂ ਆਉਣਾ ਤੇ ਪੱਗ ਬੰਨ੍ਹ ਕੇ ਆਉਣਾ ਵਾ, ਪੰਜਾਬ 'ਚੋਂ ਆਏ ਹੋ, ਤਾਂ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ 'ਚ ਮੈਂ ਕੁਛ ਨਹੀਂ ਕਹਿਣਾ, ਸਿਰਫ ਦੋ ਚੀਜ਼ਾਂ। ਇੱਕ ਕੈਮਰੇ ਤੇ ਨਾ ਕੱਢ ਲਿਓ ਚੋਂ, ਇੱਕ ਗਿਰਗਟ ਹੁੰਦੀ ਹੈ ਇੱਕ, ਜਿਹੜੇ ਰੰਗ ਬਦਲਦੀ ਹੈ, ਠੀਕ ਹੈ। ਉਹ ਜਿਹੜੇ ਜੋ ਮਿਸਾਲ ਉਹ ਗਿਰਗਟ ਕਰਦੀ ਆ ਆਪਣੇ ਕਾਇਮ, ਉਹ ਮਿਸਾਲ ਇਹਨਾਂ ਨੇ ਕੀਤੀ ਆ। ਮਤਲਬ ਜਿੱਥੇ ਖੜਕੇ ਤਵਾ ਪਰਾਤ, ਉੱਥੇ ਗਾਵਾਂ ਸਾਰੀ ਰਾਤ।
ਲੋਕ ਵੀ ਨਾਰਾਜ਼ ਹੁੰਦੇ ਕਿਉਂਕਿ ਜਦੋਂ ਪਾਰਟੀ ਛੱਡ ਕੇ ਜਾਣਾ ਵਾ ਤਾਂ ਕੱਲ ਕੁਝ ਹੋਰ ਸੀ, ਅੱਜ ਕੁਝ ਹੋਰ।
ਉਹ ਲੋਕ ਦੇਖੋ ਇਹਨਾਂ ਦੇ ਕਰੈਕਟਰ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਨੇ। ਕਹਿੰਦੇ ਨੇ ਵੀ ਆਪਣਾ ਕੰਮ ਕਰਤਾ, ਭਾੜ ਮੇ ਜਾਏ ਜਨਤਾ। ਝਕੋਰਿਆ ਅੱਜ ਇਹ ਕੋਈ ਵਧੀਆ ਨਹੀਂ ਹੈ ਕੀਤਾ। ਬਾਕੀ ਠੀਕ ਹੈ, ਉਹਨਾਂ ਦਾ ਆਪਣਾ ਜਾਤੀ ਇੰਟਰਸਟ ਹੋਣਾ ਬਿੱਟੂ ਜੀ ਦਾ, ਤੇ ਚਲੇ ਗਏ ਉੱਧਰ। ਜਿਹੜੇ ਵਰਕਰਾਂ ਨਾਲ ਤਾਂ ਪਹਿਲਾਂ ਝੰਡਾ ਚੱਕ ਕੇ ਚਾਰ ਦਿਨ ਪਹਿਲਾਂ ਤਾਂ ਇਹ ਤਾਲੇ ਲਾਉਂਦੇ ਫਿਰਦੇ ਸੀ ਕਾਰਪੋਰੇਸ਼ਨਾਂ ਨੂੰ, ਰੈਲੀਆਂ ਕਰਦੇ ਫਿਰਦੇ ਸੀ, ਉਹ ਵਰਕਰਾਂ ਦੀਆਂ ਭਾਵਨਾਵਾਂ ਦਾ ਅੱਜ ਇਹਨਾਂ ਨੇ ਕੀ ਕੀਤਾ, ਕਿਸੇ ਨੂੰ ਪੁੱਛਿਆ?
ਲੁਧਿਆਣਾ ਤੋਂ ਕਾਂਗਰਸ MP Ravneet ਸਿੰਘ ਬਿੱਟੂ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਤਾਂ ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਹਲਕਾ ਵੈਸਟ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਗੋਗੀ ਸਾਹਿਬ, ਅਹ, ਰਵਨੀਤ ਸਿੰਘ ਬਿੱਟੂ ਅੱਜ ਭਾਜਪਾ 'ਚ ਸ਼ਾਮਲ ਹੋ ਗਏ ਨੇ, ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਚੋਣਾਂ ਦਾ ਦੌਰ ਆ, ਇਹ 'ਚ ਜਿਸ ਤਰੀਕੇ ਨਾਲ ਜਿਹੜਾ ਕੈਂਡੀਡੇਟ ਨੂੰ ਠੀਕ ਲੱਗਦਾ ਵੀ ਮੈਂ ਉੱਧਰ ਕੰਫਰਟੇਬਲ ਆ, ਇੱਧਰ ਕੰਫਰਟੇਬਲ ਆ, ਤੁਰੇ ਫਿਰਦੇ ਨੇ। ਉਹਨਾਂ ਸਾਨੂੰ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਰਵਨੀਤ ਸਿੰਘ ਬਿੱਟੂ ਜਦੋਂ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਲੁਧਿਆਣਾ ਦੇ ਵਿੱਚ ਪਹੁੰਚੀ ਸੀ ਤਾਂ ਉਦੋਂ ਕਹਿੰਦੇ ਸੀ ਕਿ ਮੈਨੂੰ ਸਿਆਸਤ 'ਚ ਲਿਆਉਣ ਵਾਲੇ ਰਾਹੁਲ ਗਾਂਧੀ ਨੇ, ਤਾਂ ਪੱਗ ਬੰਨ੍ਹਣੀ ਜਿਹੜੀ ਆ ਰਾਹੁਲ ਗਾਂਧੀ ਨੇ ਸਿਖਾਈ। ਉਹ ਕਹਿੰਦੇ ਵੀ ਮੇਰੇ ਕੋਲ ਜਦੋਂ ਆਉਣਾ ਤੇ ਪੱਗ ਬੰਨ੍ਹ ਕੇ ਆਉਣਾ ਵਾ, ਪੰਜਾਬ 'ਚੋਂ ਆਏ ਹੋ, ਤਾਂ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ 'ਚ ਮੈਂ ਕੁਛ ਨਹੀਂ ਕਹਿਣਾ, ਸਿਰਫ ਦੋ ਚੀਜ਼ਾਂ। ਇੱਕ ਕੈਮਰੇ ਤੇ ਨਾ ਕੱਢ ਲਿਓ ਚੋਂ, ਇੱਕ ਗਿਰਗਟ ਹੁੰਦੀ ਹੈ ਇੱਕ, ਜਿਹੜੇ ਰੰਗ ਬਦਲਦੀ ਹੈ, ਠੀਕ ਹੈ। ਉਹ ਜਿਹੜੇ ਜੋ ਮਿਸਾਲ ਉਹ ਗਿਰਗਟ ਕਰਦੀ ਆ ਆਪਣੇ ਕਾਇਮ, ਉਹ ਮਿਸਾਲ ਇਹਨਾਂ ਨੇ ਕੀਤੀ ਆ। ਮਤਲਬ ਜਿੱਥੇ ਖੜਕੇ ਤਵਾ ਪਰਾਤ, ਉੱਥੇ ਗਾਵਾਂ ਸਾਰੀ ਰਾਤ। ਇਹ ਇਹਨਾਂ ਦਾ ਇੱਕ ਹੈਗਾ ਸਿੱਧਾ ਵੀ ਜਿੱਥੇ ਮੈਨੂੰ ਫਾਇਦਾ ਮਿਲੂਗਾ ਮੈਂ ਉੱਥੇ ਜਾਊਂਗਾ ਯਾਰ, ਮੈਂ ਕਿਸ ਤੋਂ ਕੀ ਲੈਣਾ, ਠੀਕ ਹੈ ਨਾ। ਆਹ ਚੀਜ਼ ਹੈ।
ਲੱਗਦਾ ਕਿ ਸ- ਸਿਆਸਤ ਦੇ ਵਿੱਚ ਜਿਵੇਂ ਅ, ਇਸ ਤਰ੍ਹਾਂ ਦੇ ਬਦਲਾਅ ਆਉਂਦੇ ਨੇ ਤਾਂ ਲੋਕ ਵੀ ਨਾਰਾਜ਼ ਹੁੰਦੇ ਕਿਉਂਕਿ ਜਦੋਂ ਪਾਰਟੀ ਛੱਡ ਕੇ ਜਾਣਾ ਵਾ ਤਾਂ ਕੱਲ ਕੁਝ ਹੋਰ ਸੀ, ਅੱਜ ਕੁਝ ਹੋਰ।
ਉਹ ਲੋਕ ਦੇਖੋ ਇਹਨਾਂ ਦੇ ਕਰੈਕਟਰ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਨੇ। ਕਹਿੰਦੇ ਨੇ ਵੀ ਆਪਣਾ ਕੰਮ ਕਰਤਾ, ਭਾੜ ਮੇ ਜਾਏ ਜਨਤਾ।
ਇਹ ਜਨਤਾ ਤੋਂ ਇਹਨਾਂ ਨੇ ਕੁਝ ਨਹੀਂ ਲੈਣਾ, ਇਹਨਾਂ ਨੇ ਸਿਰਫ ਆਪਣਾ ਕੰਮ ਕਰਨਾ ਹੁੰਦਾ ਵੀ ਮੈਨੂੰ ਕਿੱਥੋਂ ਮਤਲਬ ਤਾਕਤ ਮਿਲਦੀ ਹੈ, ਕਿੱਥੋਂ ਮੈਨੂੰ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਰਹੂਗੀ, ਕਿੱਥੋਂ, ਕਿਉਂਕਿ ਇਹਨਾਂ ਦੀ ਟੈਨਿਓਰ ਤਾਂ ਖਤਮ ਹੋ ਰਹੀ ਆ, ਠੀਕ ਹੈ, ਕਿੱਥੋਂ ਮੈਨੂੰ ਜ਼ੈਡ ਪਲੱਸ ਸਿਕਿਉਰਿਟੀ ਮਿਲਦੀ ਆ, ਕਿੱਥੋਂ ਮੈਨੂੰ ਕੀ ਮਿਲਦਾ। ਇਹਨਾਂ ਨੇ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤੇ ਇਹਨਾਂ ਨੇ ਉੱਧਰ ਨੂੰ ਜਾਣਾ।
ਬਿੱਟੂ ਅੱਜ ਭਾਜਪਾ 'ਚ ਸ਼ਾਮਲ ਹੋਏ ਨੇ। ਪੰਜਾਬ ਕਾਂਗਰਸ ਨੇ ਵੀ ਆਪਣਾ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਸਰਦਾਰ ਬੇਅੰਤ ਸਿੰਘ ਜੀ ਦੀ ਸ਼ਹਾਦਤ ਨੂੰ ਬਦਨਾਮ ਕੀਤਾ ਰਵਨੀਤ ਸਿੰਘ ਬਿੱਟੂ ਨੇ, ਤਿੰਨ ਵਾਰ ਐਮਪੀ ਬਣਾਇਆ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਸ਼ਹੀਦ ਆਜ਼ਮ ਸਾਡੇ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਪੰਜਾਬ ਨੂੰ ਯਾਦ ਇੱਕ ਆਜ਼ਾਦ ਕਰਾਇਆ ਸੀ ਅੱਤਵਾਦ ਤੋਂ, ਠੀਕ ਹੈ, ਉਹਨਾਂ ਦੀ ਪੱਗ ਨੂੰ ਵੀ ਅੱਜ ਇਹਨਾਂ ਨੇ ਉਹਨਾਂ ਦੀ ਮਤਲਬ ਅੱਜ ਦਾਗ ਲਾਇਆ ਹੈਗਾ, ਉਹਨਾਂ ਦੀ ਆਤਮਾ ਨੂੰ ਵੀ ਝਕਝੋਰਿਆ ਅੱਜ। ਇਹ ਕੋਈ ਵਧੀਆ ਨਹੀਂ ਹੈ ਕੀਤਾ। ਬਾਕੀ ਠੀਕ ਹੈ, ਉਹਨਾਂ ਦਾ ਆਪਣਾ ਜਾਤੀ ਇੰਟਰਸਟ ਹੋਣਾ ਬਿੱਟੂ ਜੀ ਦਾ, ਤੇ ਚਲੇ ਗਏ ਉੱਧਰ।
ਲੁਧਿਆਣਾ ਤੋਂ ਹੁਣ ਫਾਈਟ ਲੱਗਦੀ ਇੰਟਰਸਟਡ, ਅਗਰ ਜੇ ਸੀਟ ਲੈ ਕੇ ਆਉਂਦੇ ਨੇ ਇੱਥੋਂ ਸੀਟ ਲੜਦੇ ਨੇ?
ਪਹਿਲਾਂ ਵੀ ਲੋਕ ਨਕਾਰੇ, ਲੋਕਾਂ ਨੇ ਨਕਾਰਿਆ ਹੋਇਆ ਸੀਗਾ, ਠੀਕ ਆ, ਹੁਣ ਉਸ ਤੋਂ ਵੀ ਵੱਧ ਰਿਜ਼ਲਟ ਵਧੀਆ ਆਊਗਾ ਇਹਨਾਂ ਨੂੰ ਪਿੱਛੇ ਕਰਨ 'ਚ, ਠੀਕ ਆ ਨਾ, ਕਿਉਂਕਿ ਲੋਕ ਸਮਝਦੇ ਨੇ ਇਸ ਚੀਜ਼ ਨੂੰ। ਕਿਹੜਾ ਜਿਹੜੇ ਵਰਕਰਾਂ ਨਾਲ ਤਾਂ ਪਹਿਲਾਂ ਝੰਡਾ ਚੱਕ ਕੇ ਚਾਰ ਦਿਨ ਪਹਿਲਾਂ ਤਾਂ ਇਹ ਤਾਲੇ ਲਾਉਂਦੇ ਫਿਰਦੇ ਸੀ ਕਾਰਪੋਰੇਸ਼ਨਾਂ ਨੂੰ, ਰੈਲੀਆਂ ਕਰਦੇ ਫਿਰਦੇ ਸੀ, ਉਹ ਵਰਕਰਾਂ ਦੀਆਂ ਭਾਵਨਾਵਾਂ ਦਾ ਇਹਨਾਂ ਨੇ ਕੀ ਕੀਤਾ? ਕਿਸੇ ਨੂੰ ਪੁੱਛਿਆ? ਕਿਸੇ ਸਾਥੀ ਨੂੰ, ਕਿਸੇ ਆਪਣੇ ਵਰਕਰ ਨੂੰ ਇਹਨਾਂ ਨੇ ਪੁੱਛਿਆ? ਠੀਕ ਹੈ, ਇਸ ਕਰਕੇ ਇਹ ਚੀਜ਼ਾਂ ਬੜੀਆਂ ਮਾਇਨੇ ਰੱਖਦੀਆਂ ਨੇ। ਆਉਣ ਵਾਲੇ ਟਾਈਮ 'ਚ ਇਸ ਚੀਜ਼ ਦਾ ਵੀ ਬੜੀ ਜਲਦੀ ਖਮਿਆਜਾ ਭੁਗਤਣਾ ਪਏਗਾ ਇਹਨਾਂ ਨੂੰ।
ਲੋਕ ਜੀ ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਚੁਣਾਵਾਂ ਦਾ ਸਮੇਂ ਹੁੰਦਾ ਤਾਂ ਉਹ ਸਿਨੈਰੀਓ ਬਹੁਤ ਬਦਲ ਜਾਂਦੇ ਨੇ। ਮਾਂ ਪਹਿਲਾਂ ਪਾਰਟੀ ਨੂੰ ਮਾਂ ਕਹਿੰਦੇ ਨੇ, ਉਸ ਤੋਂ ਬਾਅਦ ਉਸੇ ਮਾਂ ਪਾਰਟੀ ਨੂੰ ਛੱਡ ਜਾਣਾ। ਤੁਸੀਂ ਵੀ ਚਲੋ ਪਾਰਟੀ ਛੱਡ ਕੇ ਗਏ ਹੋ, ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਸਿਨੈਰੀਓ ਨੂੰ ਸਾਰਾ?
ਦੇਖੋ ਜੀ, ਇਹਦੇ ਦੋ ਤਰ੍ਹਾਂ ਦੇ, ਪਾਰਟੀ ਨੂੰ ਛੱਡਣਾ ਤੇ ਦੂਜੀ 'ਚ ਜਾਣਾ, ਇਹਦੇ ਦੋ ਤਰ੍ਹਾਂ ਦੇ ਇੱਕ ਜੋ ਮੇਰੀ ਆਈਡੀਓਲੋਜੀ ਹੈ, ਇਹ 'ਚ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਹੁੰਦਾ ਵੀ ਤੁਸੀਂ ਪਾਰਟੀ ਛੱਡ ਰਹੇ ਹੋ ਵੀ ਤੁਸੀਂ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਪਾਰਟੀ ਮੌਕਾ ਨਹੀਂ ਦੇ ਰਹੀ, ਤੁਹਾਡੇ ਅੱਗੇ ਵਾਲੇ ਲੀਡਰ ਜਿਹੜੇ ਬਣੇ ਹੋਏ ਨੇ ਤੁਹਾਨੂੰ ਅੱਗੇ ਨਹੀਂ ਵਧਣ ਦੇਣਾ ਚਾਹੁੰਦੇ। ਇੱਕ ਤਾਂ ਚੀਜ਼ ਉਹ ਹੁੰਦੀ ਆ। ਇੱਕ ਚੀਜ਼ ਹੁੰਦੀ ਆ ਵੀ ਤੁਸੀਂ ਪਾਰਟੀ ਨੇ ਤੁਹਾਨੂੰ ਬੜਾ ਕੁਝ ਦਿੱਤਾ, ਫਿਰ ਤੁਸੀਂ ਪਾਰਟੀ ਛੱਡ ਰਹੇ ਹੋ। ਇਹ ਦੋ ਚੀਜ਼ਾਂ ਹੁੰਦੀਆਂ ਵੀ ਸਿਰਫ ਸੈਲਫ ਇੰਟਰਸਟ ਵਾਸਤੇ ਜਾਂ ਲੋਕਾਂ ਦੇ ਇੰਟਰਸਟ ਵਾਸਤੇ। ਤੇ ਇਸ ਕਰਕੇ ਦੋ ਕੈਟਾਗਰੀ ਦੇ ਵਿੱਚ ਇਹ ਜਿਹੜੀ ਆਇਆ ਰਾਮ ਗਿਆ ਰਾਮ ਚੱਲਦਾ ਸਿਸਟਮ, ਤੇ ਉਹਦੇ ਤਹਿਤ ਬਿੱਟੂ ਜਿਹੜੇ ਗਏ ਨੇ, ਇਹਨਾਂ ਤਾਂ ਮੈਂ ਕਿਹਾ ਸੈਲਫ ਇੰਟਰਸਟ ਹੀ ਹੋਣਾ, ਹੋਰ ਇਹਨਾਂ ਨੂੰ ਲੋਕਾਂ ਦੀਆਂ ਭਾਵਨਾਵਾਂ ਨਾਲ ਤਾਂ ਕਦੇ ਖੇਲੇ ਨਹੀਂ, ਨਾ ਇਹਨਾਂ ਮਤਲਬ ਕਦੇ ਇਹ ਇਹਨਾਂ ਨੇ ਸੋਚਿਆ ਨਹੀਂ ਭਾਵਨਾਵਾਂ ਨੂੰ, ਹਮੇਸ਼ਾ ਖੇਡਦੇ ਰਹੇ ਨੇ।
ਰਵਨੀਤ ਸਿੰਘ ਬਿੱਟੂ ਦਸ ਸਾਲ ਦੀ ਟਰਮ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਢਾਈ ਸਾਲ ਤੁਸੀਂ ਵੀ ਅਲੱਗ ਰਹੇ ਹੋ ਬਿੱਟੂ ਤੋਂ, ਪਰ ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ? ਅੱਜ ਪੰਜਾਬ ਦੇ ਵਿੱਚ ਕਾਟੋ ਕਲੇਸ਼ ਬਹੁਤ ਤਕੜਾ ਹੈਗਾ,
ਜੇ ਜੇ ਮੈਂ ਕਾਂਗਰਸ ਛੱਡੀ ਸੀ ਤਾਂ ਮੈਂ ਇਹਨਾਂ ਦੇ ਦੁੱਖੋਂ ਹੀ ਛੱਡ ਕੇ ਆਇਆ ਸੀ, ਕਿਉਂਕਿ ਜੇ ਕੰਮ ਨਹੀਂ ਕਰਨ ਦੇਣਾ, ਅੱਗੇ ਨਹੀਂ ਵਧਣ ਦੇਣਾ, ਕੰਮ ਅਸੀਂ ਕਰਨਾ, ਵਾਹ ਵਾਹ ਆਪ ਲੈਣੀ ਆਫਟਰ।
ਪਰ ਵਾਵਾ ਲੈਣ ਵਾਲੇ ਵੀ ਅੱਜ ਛੱਡ ਗਏ।
ਹਾਂ, ਫਿਰ ਦੇਸੀ ਉੱਥੇ ਹੀ ਆ ਨਾ, ਫਿਰ ਕਹਿੰਦੇ ਹੁੰਦਾ, ਕਹਿੰਦੇ ਜਜਮਾਨਾ ਬਾਲ ਕਿੱਡੇ ਕਿੱਡੇ, ਕਹਿੰਦਾ ਤੇਰੇ ਸਾਹਮਣੇ ਆ ਜਾਣੇ ਆ, ਸਲੂਨ ਵਾਲਿਆਂ ਨੂੰ ਪੁੱਛਿਆ ਕਿਸੇ ਨੇ।
ਇਸ ਕਰਕੇ ਹੁਣ ਜਿਹੜਾ ਆਉਣ ਵਾਲਾ ਟਾਈਮ ਆ, ਉਹ ਪਤਾ ਲੱਗ ਜਾਏਗਾ ਕਿ ਕਿਹੜੇ ਭਾਅ ਵਿਕਦੀ ਹੈਗੀ ਆ। ਤੇ
ਅੱਛਾ, ਇਹ ਇੱਕ ਚੀਜ਼ ਹੋਰ, ਅ, ਅੱਜ ਅਕਾਲੀ ਭਾਜਪਾ ਦੀ ਵੀ ਜਿਹੜੀ ਉਹ ਕਹਿ ਰਹੇ ਕਿ ਗੱਠਜੋੜ ਦੀ ਸੰਭਾਵਨਾ ਜਿਹੜੀ ਬਣਦੀ ਪਈ ਸੀ ਉਹ ਟੁੱਟ ਗਈ, ਅੱਜ ਉਹ ਵੀ ਖਤਮ ਹੋ ਗਈ ਆ, ਤਾਂ ਉਹਨੂੰ ਤੁਸੀਂ ਪੂਰਾ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਆ ਵੀ ਮੈਂ ਤੁਹਾਨੂੰ ਉਹੀ ਦੱਸਦਾ, ਚੁਣਾਵੀ ਦੌਰ ਦੇ ਵਿੱਚ ਕਈ ਤਰ੍ਹਾਂ ਦੇ ਸਮੀਕਰਨ ਹੁੰਦੇ, ਕਈ ਮਲਟੀਪਲੀਕੇਸ਼ਨ ਮਲਟੀਪਲੀਕੇਸ਼ਨ ਹੁੰਦੀ ਆ, ਕਿਤੇ ਡਿਵੀਡੇਸ਼ਨ ਹੁੰਦੀ ਆ ਵੀ ਕਿਸ ਤਰੀਕੇ ਨਾਲ ਆਪਾਂ ਕਰਨਾ, ਠੀਕ ਹੈ ਨਾ? ਤੇ ਉਸ ਹਿਸਾਬ ਨਾਲ ਪਾਰਟੀਆਂ ਆਪੋ ਆਪਣੀ ਆਈਡੀਓਲੋਜੀ ਦੇ ਹਿਸਾਬ ਨਾਲ ਕੰਮ ਕਰ ਰਹੀਆਂ ਨੇ ਤੇ ਆਉਣ ਵਾਲੇ ਚੋਣਾਂ ਦੇ ਦੌਰ 'ਚ ਪਤਾ ਲੱਗੂਗਾ ਵੀ ਕਿਹੜੀ ਪਾਰਟੀ ਦੀ ਕੀ ਆਈਡੀਓਲੋਜੀ ਆ, ਕੀ ਲੋਕਾਂ ਦੇ ਲਈ ਕੀ ਕਰਨਾ ਚਾਹੁੰਦੀ ਆ, ਕਿਸ ਤਰੀਕੇ ਨਾਲ ਇਹ ਆ ਰਹੇ ਨੇ, ਕਿੱਦਾਂ ਦੇ ਬੰਦੇ ਲੈ ਕੇ ਆ ਰਹੇ ਨੇ। ਉਸ ਤੋਂ ਬਾਅਦ ਹੀ ਸਾਰਾ ਕੁਝ ਸਾਹਮਣੇ ਆਏਗੀ ਤਸਵੀਰ।
ਹਰ ਇੱਕ ਪਾਰਟੀ ਹੁਣ ਦਾਅਵਾ ਕਰ ਰਹੀ ਕਿ ਇਹ ਚਾਹੇ ਜਿਹੜੀ ਵੀ ਸਟੇਟ ਦੀ ਹੋਵੇ, ਉਹ ਕਹਿੰਦੀ ਕਿ ਅਸੀਂ ਪੂਰੀ ਸੀਟਾਂ ਜਿੱਤਾਂਗੇ। ਪੰਜਾਬ 'ਚ ਤੇਰਾਂ ਸੀਟਾਂ ਨੇ, ਤੇਰਾਂ ਸੀਟਾਂ ਦੀਆਂ ਹਰ ਇੱਕ ਪਾਰਟੀ ਦਾਅਵਾ ਕਰਦੀ ਹੈ। ਤਾਂ ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ, ਤੁਸੀਂ ਵੀ ਐਮਐਲਏ ਹੋ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡੀ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ। ਲੋਕਾਂ ਦੀ ਆਪਣੀ ਚੁਣੀ, ਆਪਣੀ ਪਸੰਦ ਦੀ ਸਰਕਾਰ ਹੈ। ਲੋਕਾਂ ਦੇ ਆਪਣੇ ਮਨਪਸੰਦ ਦੇ ਲੋਕ ਲਿਆਂਦੇ ਨੇ। ਅਸੀਂ ਆਮ ਘਰਾਂ ਚੋਂ ਆਏ ਹੋਏ ਹਾਂ, ਠੀਕ ਆ। ਜੋ ਜੋ ਵਾਅਦੇ, ਚੁਣਾਵੀ ਗਰੰਟੀਆਂ ਕੀਤੀਆਂ ਸੀਗੀਆਂ, ਉਹ ਅਸੀਂ ਪੂਰੀਆਂ ਕਰ ਰਹੇ ਹੈਗੇ ਹਾਂ। ਮਾਨ ਸਾਹਿਬ ਪੂਰੀਆਂ ਕਰ ਰਹੇ ਨੇ, ਭਾਵੇਂ ਉਹ ਬਿਜਲੀ ਦੀ ਹੋਵੇ, ਭਾਵੇਂ ਮੁਹੱਲਾ ਕਲੀਨਿਕਾਂ ਦੀ ਹੋਵੇ, ਭਾਵੇਂ ਨੌਕਰੀਆਂ ਦੀ ਹੋਵੇ, ਭਾਵੇਂ ਐਜੂਕੇਸ਼ਨ ਦੀ ਹੋਵੇ, ਸਕੂਲ ਆਫ ਐਮੀਨੈਂਸ ਦੀ ਹੋਵੇ, ਸਾਰੇ ਬਾਕੀ ਦੇ ਜੋ ਵੀ ਗਰੰਟੀਆਂ ਨੇ ਅਸੀਂ ਪੂਰੀਆਂ ਕਰ ਰਹੇ ਹੈਗੇ। ਇੱਕ ਇੱਕ ਗਰੰਟੀ ਹਜ਼ਾਰ ਰੁਪਏ ਵਾਲੀ ਰਹਿ ਗਈ, ਉਹ ਵੀ ਅਸੀਂ ਪੂਰੀ ਕਰਨੀ ਹੈਗੀ। ਮਤਲਬ ਆਲਮੋਸਟ ਤੁਸੀਂ ਦੇਖੋ ਕਿੰਨਾ ਫਰਕ ਪੈ ਗਿਆ, ਲੋਕਾਂ ਦੀਆਂ ਜੇਬਾਂ ਨੂੰ ਜਿੱਪ ਲੱਗਣੀ ਸ਼ੁਰੂ ਹੋ ਗਈ ਹੈ। ਨਹੀਂ ਤਾਂ ਬਿਜਲੀ ਦਾ ਬਿੱਲ ਨਹੀਂ ਸੀ ਮਾਣ, ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਹੀ ਨਹੀਂ ਸੀ ਮਾਣ, ਇਲਾਜ ਕਰਾਉਣ ਜਾਓ ਤਾਂ ਡਾਕਟਰ ਦੀਆਂ ਫੀਸਾਂ ਤੇ ਦਵਾਈਆਂ ਨਹੀਂ ਸੀ ਤੇ ਟੈਸਟਾਂ ਤੇ ਇੰਨੇ ਪੈਸੇ ਲੱਗਦੇ ਸੀ। ਮਤਲਬ ਇਹ ਚੀਜ਼ਾਂ ਦਾ ਸੋਚਣਾ ਚਾਹੀਦਾ ਵੀ ਹਰ ਬੰਦੇ ਨੂੰ ਪੰਜ ਦਸ ਹਜ਼ਾਰ ਰੁਪਏ ਦਾ ਇਹ ਸਰਕਾਰ ਬਣਨ ਤੋਂ ਬਾਅਦ ਆਪਣੇ ਘਰ 'ਚ ਫਾਇਦਾ ਹੋਇਆ, ਆਪਣੀ ਆਪਣੀ ਜੇਬ ਨੂੰ ਬਚਾਇਆ ਉਹਨੇ ਇਸ ਚੀਜ਼ਾਂ।
ਅੱਜ ਭਾਜਪਾ ਦੇ ਵਰਕਰ ਜਿਹੜੇ ਸੀਗੇ ਉਹ ਰਵਨੀਤ ਸਿੰਘ ਬਿੱਟੂ ਦਾ ਹਮੇਸ਼ਾ ਵਿਰੋਧ ਕਰਦੇ ਸੀ ਲੁਧਿਆਣਾ ਦੇ ਵਿੱਚ। ਅੱਜ ਜਦੋਂ ਪਾਰਟੀ ਸ਼ਾਮਲ ਹੋ ਕੇ ਲੁਧਿਆਣਾ ਦੇ ਵਿੱਚ ਪਹੁੰਚਣਗੇ, ਤੁਹਾਨੂੰ ਲੱਗਦਾ ਕਿ ਉਹ ਸਵਾਗਤ ਕਰਨਗੇ, ਦਿਲੋਂ ਸਵਾਗਤ ਹੋਵੇਗਾ ਜਾਂ ਕਿਸ ਤਰ੍ਹਾਂ ਸਵਾਗਤ ਹੋਵੇਗਾ? ਤੁਹਾਨੂੰ ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਤਾਂ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਉਹ ਦੇਖਣਗੇ ਕਿ ਵੀ ਕਿਸ ਰੂਪ 'ਚ ਅਸੀਂ ਜਿਹੜਾ ਨਵਾਂ ਬੱਚਾ ਅਡਾਪਟ ਕੀਤਾ ਉਹਨੂੰ ਕਿੱਦਾਂ ਰੱਖਣਾ ਹੈਗਾ, ਠੀਕ ਹੈ ਨਾ? ਕਿਉਂਕਿ ਬੱਚਾ ਪਲਿਆ ਪਲਾਇਆ ਨਾ, ਥੋੜ੍ਹਾ ਜਿਹਾ ਤੇਜ਼ ਤਰਾਰ ਆ, ਇਸ ਕਰਕੇ ਤਾਂ ਛੋਟਾ ਬੱਚਾ ਹੁੰਦਾ, ਉਹਨੂੰ ਬੰਦਾ ਮੈਨੇਜ ਕਰ ਲੈਂਦਾ, ਤੇ ਇੱਕ ਬੱਚਾ ਵਿਗੜੇ ਘਰ ਚੋਂ ਆਇਆ ਤੇ ਉਹਨੂੰ ਥੋੜ੍ਹਾ ਜਿਹਾ ਸੰਭਾਲ ਕੇ ਰੱਖਣਾ ਕਿੱਦਾਂ ਕਿੱਦਾਂ ਨਹੀਂ, ਇਹ ਹੁਣ ਉਹਨਾਂ ਦੀ ਵਰਕਰ ਦੀ ਜ਼ਿੰਮੇਵਾਰੀ ਹੈ ਜਿੱਧਰ ਨੂੰ ਗਿਆ ਲੈ ਕੇ ਇਹ ਉਹ ਦੇਖੋ।
ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਭਾਜਪਾ 'ਚ ਸ਼ਾਮਲ ਹੋਣ ਦਾ ਕਾਰਨ ਦੱਸ ਰਹੇ ਨੇ ਕਿ ਪੰਜਾਬ ਦੇ ਵਿੱਚ ਬਹੁਤ ਕੁਝ ਕਰਨਾ ਚਾਹੁੰਦੇ ਨੇ, ਦਸ ਸਾਲ ਆਪੋਜੀਸ਼ਨ ਰਹਿ ਕੇ ਉਹ ਨਹੀਂ ਲੁਧਿਆਣੇ ਵਾਸਤੇ ਲਿਆਂਦਾ ਗਿਆ, ਤਾਂ ਹੁਣ ਜਿਹੜਾ ਵਾ ਸ਼ਾਮਲ ਹੋ ਗਏ ਨੇ, ਜਿਸ ਪਾਰਟੀ ਬਣ ਜਾਂਦੀ ਹੈ ਤਾਂ ਬਹੁਤ ਕੁਝ ਆਵੇਗਾ। ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਨੇ, ਕਿਸਾਨਾਂ ਵਾਸਤੇ ਧਰਨੇ ਤੇ ਵੀ ਬੈਠੇ ਸੀ ਜਦੋਂ ਕਾਂਗਰਸ ਦੇ ਵਿੱਚ ਸੀਗੇ ਭਾਜਪਾ ਦੇ ਖਿਲਾਫ, ਤੇ ਅੱਜ ਬਹੁਤ ਕੁਝ ਕਹਿ ਕੇ ਗਏ ਨੇ। ਕਹਿੰਦੇ ਕਿ ਮੇਰੀ ਅਮਿਤ ਸ਼ਾਹ ਉਹਨਾਂ ਦਸ ਸਾਲ ਤੋਂ ਪਿਛਲੀ ਯਾਰੀ ਵੀ ਸੀਗੀ।
ਯਾਰੀ ਤਾਂ ਇਹਨਾਂ ਹਰੇਕ ਨਾਲ ਹੀ ਰੱਖਦੇ ਨੇ, ਬੈਕਡੋਰ ਐਂਟਰੀ ਤਾਂ ਇਹਨਾਂ ਵੱਲ ਸਾਰਿਆਂ ਵੱਲ ਹੀ ਹੁੰਦੀ ਆ। ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਦਸ ਸਾਲ ਤੋਂ ਤਾਂ ਚਲੋ ਇੱਥੇ ਸੀ, ਪਿਛਲੇ ਪੰਜ ਸਾਲ ਕਾਂਗਰਸ ਦੀ ਸਰਕਾਰ ਸੀ, ਉਦੋਂ ਦੱਸੋ ਕਿਹੜੀ ਮੱਲ ਮਾਰੀ ਇਹਨਾਂ ਨੇ। ਉਸ ਤੋਂ ਪਹਿਲਾਂ ਅਨੰਦਪੁਰ ਸਾਹਿਬ ਤੋਂ ਐਮਪੀ ਸੀ, ਉਦੋਂ ਸਰਦਾਰ ਮਨਮੋਹਨ ਸਿੰਘ ਦੀ ਸੈਂਟਰ 'ਚ ਵੀ ਸਰਕਾਰ ਸੀ, ਤੇ ਉਦੋਂ ਪੰਜਾਬ ਵਾਸਤੇ ਸੋਚ ਲੈਂਦੇ।
ਉਦੋਂ ਤਾਂ ਕੋਈ ਮੁੱਦੇ ਚੱਕੇ ਨਹੀਂ, ਕੋਈ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕੀਤੀ, ਤੇ ਅੱਜ ਆਪਾਂ ਬਹੁਤ ਜਲਦੀ।
ਕਹਿੰਦੇ ਉਦੋਂ ਆਪਾਂ ਸੱਤਾ 'ਚ ਨਹੀਂ ਸੀਗੇ ਤਾਂ ਇਸ ਕਰਕੇ ਕੁਝ ਨਹੀਂ।
ਕਿਉਂ ਦੋ ਹਜ਼ਾਰ ਬਾਰਾਂ ਜਿਹੜੀ ਜਿਹੜੀ ਦੋ ਹਜ਼ਾਰ ਇਹ ਪਹਿਲੀ ਇਲੈਕਸ਼ਨ ਇਹਨਾਂ ਨੇ ਲੜੀ ਆ ਦੋ ਹਜ਼ਾਰ ਨੌ ਚ, ਨੌ ਚ ਤੇ ਸਾਡੀ ਉੱਥੇ ਇਹਨਾਂ ਦੀ ਸੀਗੀ ਕਾਂਗਰਸ ਦੀ ਸਰਕਾਰ ਸੀ, ਮਨਮੋਹਨ ਸਿੰਘ ਦੀ ਸੀ ਨਾ, ਠੀਕ ਹੈ। ਫਿਰ ਇਹਨਾਂ ਦੇ ਨਾਲ ਐਡਾ ਵੱਡਾ ਨਾਮ ਸੀ ਇਹਨਾਂ ਦੇ ਦਾਦਾ ਜੀ ਦਾ, ਠੀਕ ਹੈ। ਤੇ ਕੀ ਗੱਲ, ਜੇ ਪੰਜਾਬ ਦੇ ਲੋਕਾਂ ਦੀ ਰਾਖੀ ਕਰਨੀ ਹੁੰਦੀ ਮਿੱਤਰਾ, ਉਦੋਂ ਕਰ ਨਹੀਂ ਸਕਦੇ? ਨਹੀਂ ਨਾ ਕੀਤੀ। ਇਸ ਕਰਕੇ ਜਿਹਦੀ ਨੀਅਤ ਹੀ ਨਹੀਂ ਸਾਫ਼, ਉਹਨੇ ਪੰਜਾਬ ਦੇ ਉਹ ਤਾਂ ਆਪਣੇ ਲਈ ਉਹਨੂੰ ਚਾਹੀਦਾ ਵੀ ਮੇਰੇ ਨਾਲ ਲਾਮ ਲਸ਼ਕਰ ਜੇ ਉਹ, ਬਸ ਮੈਂ ਹਮੇਸ਼ਾ ਪਾਵਰ 'ਚ ਰਵਾਂ ਤੇ ਦਿਖਦਾ ਰਵਾਂ ਵੀ ਪਾਰਟੀ ਜਿਹੜੀ ਮਰਜ਼ੀ ਹੋਵੇ, ਲੋਕਾਂ ਵੀ ਉਹੀ ਮੈਂ ਪਹਿਲੇ ਵੀ ਕਿਹਾ ਵੀ ਆਪਣਾ ਕੰਮ ਕਰਤਾ ਭਾੜ ਮੇ ਜਾਏ ਜਨਤਾ। ਉਹਨਾਂ ਨੂੰ ਆਪਣੇ ਤੱਕ ਮਤਲਬ, ਉਹਨਾਂ ਨੇ ਲੋਕਾਂ ਤੋਂ ਕੀ ਲੈਣਾ ਵਿਚਾਰਿਆਂ ਤੋਂ? ਲੋਕਾਂ ਨੇ ਵਿਚਾਰਿਆਂ ਦੀ ਆਸਾਂ ਤੇ ਉਮੀਦਾਂ ਤੇ ਜਿਹੜਾ ਪਾਣੀ ਫੇਰਿਆ ਹੈਗਾ, ਉਹ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਜਵਾਬ ਦੇ ਦੇਣਾ ਈਵੀਐਮ ਮਸ਼ੀਨਾਂ ਦੇ ਥਰੂ।
ਤਾਂ ਬਿਲਕੁਲ ਇਹ ਹਲਕਾ ਵਿਧਾਇਕ ਜਿਹੜੇ ਵੈਸਟ ਤੋਂ ਗੁਰਪ੍ਰੀਤ ਸਿੰਘ ਗੋਗੀ, ਜਿਨ੍ਹਾਂ ਨੇ ਕਿਹਾ ਕਿ ਜਨਤਾ ਜਿਹੜੀ ਆ ਜਵਾਬ ਜ਼ਰੂਰ ਦੇਵੇਗੀ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦ, Jagbani ਟੀਵੀ, ਲੁਧਿਆਣਾ।